ਜਿਹਦਾ ਹਾਂ ਉਹਨੇ ਕਰਤੀ।
ਸੋ ਜੀ ਤੁਸੀਂ ਦੇਖ ਰਹੇ Delhi Fateh T V.
ਫਿਰ ਮੈਨੂੰ ਸਵੇਰੇ ਫੋਨ ਲੱਗ ਗਿਆ
ਸੋ ਆਪਾਂ ਵੇਖ ਸਕਦੇ ਹਾਂ ਬੱਚਾ ਜਿਹੜਾ ਛੋਟਾ ਜਿਹਾ ਕਿਸ ਤਰ੍ਹਾਂ ਚੱਕਰ ਘੁਮਾ ਰਿਹਾ।
ਜਿਹੜਾ ਬੰਦੇ ਮੈਂ ਕਰਤੀ ਉਹ ਮੈਂ ਚੱਲ ਲੈਣੀ ਹੋਊ ਤਾਂ ਕਿੱਦਾਂ ਤਿੰਨ
ਸੋ ਇਹ ਜਿਹੜਾ ਗੱਤਕੇ ਦੀ ਤਿਆਰੀ ਕਰ ਰਿਹਾ ਵਾ।
ਕੋਈ ਨਹੀਂ ਅਸੀਂ
ਸੋ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਯੋਧਿਆਂ ਦੀ ਲੋੜ ਪੈਣੀ ਹੈ।
ਮੈਂ ਵੀ ਆ ਜਾਂਗੇ, ਆ ਨਿਕਲ ਜਾਂਗੇ।
ਸੋ ਆਪਾਂ ਵੇਖ ਸਕਦੇ ਹਾਂ ਕਿ ਕਿਸ ਤਰ੍ਹਾਂ ਇਹ ਚੱਕਰਾਂ ਦਾ ਕਰਤੱਵ ਕਰ ਰਿਹਾ।
ਜੇ ਪੌਣੇ ਗਿਆਰਾਂ ਤੇ ਨਹੀਂ ਤੇ ਮੈਂ ਸ਼ਸਤਰ ਬੋਣਾ ਸੀ
ਸੋ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਆ ਕਰੋ।
ਉਹਨਾਂ ਕਰਦਿਆਂ ਕਰਦਿਆਂ ਸਰਦਾਰ ਜੀ ਗਿਆਰਾਂ ਵਜੇ ਚਾਲੀ ਮਿੰਟ
ਇਹੋ ਜਿਹੀਆਂ ਜਿਹੜੀਆਂ ਚੀਜ਼ਾਂ ਹੁੰਦੀਆਂ ਸੋ
ਮੁੜ ਕੇ ਉਹ
ਵੇਖਣ ਨੂੰ ਬਹੁਤ ਹੁਣ ਘੱਟ ਮਿਲਦੀਆਂ।
ਬਾਰਾਂ ਵਜੇ ਦਸ ਮਿੰਟ ਪਹਿਲਾਂ ਉੱਥੋਂ ਹੀ ਆਏ ਆ। ਉੱਦਾਂ ਹੀ ਪਹਿਲਾਂ ਮੇਰਾ ਤਾਂ ਚਲੋ ਇੱਥੋਂ ਹੋ ਕੇ ਜਿਹੜੇ ਆਉਂਦੇ ਨਾ, ਫਿਰ ਇੱਧਰੋਂ ਹੀ ਆਉਂਦੇ। ਤੇ ਬਾਰਾਂ ਵਜੇ ਸਾਢੇ ਬਾਰਾਂ ਵਜੇ ਇੱਥੇ ਤੁਰੇ ਘਰੋਂ ਤੇ ਮਾਂ ਸਿੱਧੇ ਫਿਰ ਨੌਸ਼ਹਿਰੇ ਚੱਲ ਗਏ। ਮੈਂ ਆ
ਮੈਨੂੰ ਇਹੋ ਹੀ ਮੈਂ ਕਿਹਾ ਉੱਧਰ ਜਾਂਦੇ।
ਲਾਡੀ ਵੀਰ, ਜੁੱਤੀ ਪੁੱਤ ਲਾ ਲਿਆ ਕਰੋ ਨਾ, ਚੱਪਲ ਲਾ ਲਿਆ ਕਰੋ ਜਦੋਂ ਸ਼ਸਤਰ ਨੂੰ ਹੱਥ ਲਾ ਦਿੰਦੇ। ਸ਼ਸਤਰ ਚਲਾਉਣੇ ਥੋੜਾ ਲਾ ਲਿਆ।
ਸੋ ਆਪਾਂ ਵੇਖ ਸਕਦੇ ਹਾਂ ਜੀ।
ਇਹ ਖਾਧੀ ਨਹੀਂ ਆਉਣੀ ਆਏ ਤਾਂ ਹੁਣ ਇੰਨੇ ਹੀ ਜਾਣਾ ਸ਼ਾਮਾਂ ਤੱਕ ਨਜ਼ਾਰਾ ਹੀ ਨਹੀਂ ਮਿਲਦਾ ਜੇ ਰੋਟੀਆਂ
ਸੋ ਇਹ ਟੀਮ ਨਹੀਂ ਹੈਗੀ, ਜੇ ਟੀਮ ਹੁੰਦੀ ਤਾਂ ਤੁਹਾਨੂੰ ਟੀਮ ਦੇ ਵੀ ਕਰਤੱਵ ਵਿਖਾਉਂਦੇ ਕਿਸ ਤਰ੍ਹਾਂ ਟੀਮ ਕਰਦੀ ਹੈ।
ड्राइवर ध्यान से चलाना, अगर एक्सीडेंट हो गया ना।
ਕਿਤਨਾ ਜਿਹਾ ਸੁੰਦਰ ਮਾਹੌਲ ਹੈ, ਕਿਤਨਾ ਸੁੰਦਰ ਲੱਗ ਰਿਹਾ।
ਤੂੰ ਇਧਰ ਬੈਠਾ ਨਾ ਰੈਡੀ ਤੇ ਆਵਾਂ।
ਸੋ ਜੀ ਇਸ ਤਰ੍ਹਾਂ ਆਪਾਂ ਵੇਖ ਸਕਦੇ ਹਾਂ, ਇਸ ਤਰ੍ਹਾਂ ਜਿਹੜੀ ਆ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਆ।
ਕਰੋ ਸਮਾਪਤੀ ਫਿਰ, ਪੇਮੈਂਟ ਕਰੋ ਇੱਧਰ ਆ ਕੇ ਇਕੱਠੇ ਦਾ ਦਓ।
ਸੋ ਜੀ ਅਸੀਂ ਨੌਸ਼ਹਿਰਾ ਪੰਨੂਆਂ, ਉੱਥੇ ਹੀ ਗੁਰਦੁਆਰਾ ਸਾਹਿਬ ਦੀ ਵੀਡੀਓ। ਸੋ ਅਗਲੇ ਵੀਡੀਓ ਨਾਲ ਫਿਰ ਤੁਹਾਡੇ ਰੂਬਰੂ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।